ਅਕਾਲੀ ਗੱਲ ਕਹੀ ਸੀ ਕਿ ਕਿਸਾਨਾਂ ਜਿਹੜੀ ਗੱਲ ਨਾ ਬਿਲਕੁਲ ਜਾਇਜ਼ ਹੈ ਔਰ ਕੇਂਦਰ ਸਰਕਾਰ ਨੂੰ ਗੱਲ ਮੰਨਣੀ ਚਾਹੀਦੀ ਹੈ ਮੈਂ ਤਾਂ ਤੁਹਾਨੂੰ ਸਟਾਲਾ ਲਿਆ ਜੀ ਔਰ ਅੱਜ ਮੇਰੇ ਦਫ਼ਤਰ ਦੇ ਬਾਅਦ ਆ ਕੇ ਬੈਠੇ ਨੇ ਮੈਂ ਬੜੇ ਜਿਆਦਾ ਪ੍ਰੋਗਰਾਮ ਸੀ ਕੰਮ ਕਰਵਾ ਦਿੱਤੇ ਆਇਆ ਤੇ ਮੈਂ ਆਪ ਨਾਲ ਬੈਠ ਕੇ ਇਹ ਬਹੁਤ ਜਾਇਜ਼ ਗੱਲ ਹੈ ਜੀ ਕਿਉਂਕਿ ਮੈਂ ਤਾਂ ਸ਼ੁਰੂ ਤੋਂ ਗੱਲ ਕਰਨਾ ਕਿ ਕਿਸਾਨ ਜਿਹੜਾ ਹੈ ਜੀ ਉਹ ਬੈਕਬੋਨ ਹੈ ਪੂਰੇ ਦੇਸ਼ ਦੀ ਇਕਨੋਮੀ ਦੀ ਬੈਕਬੋਨ ਹੈ ਜਦੋਂ ਕਿਸਾਨ ਅਨਾਜ ਪੈਦਾ ਕਰਦਾ ਹੈ ਉਹ ਚਿਰੇ ਦਰੌਣ ਹੋਵੇਗੀ ਉਹ ਅੱਛੀ ਫਸਲ ਬੀਜੇਗਾ ਫਸਲ ਪਾਠ ਹੀ ਮਿਲੇਗਾ ਪੂਰਾ ਦੇਸ਼ ਨਹੀਂ ਫਾਇਦਾ ਤਾਂ ਤਾਂ ਜਿਹੜਾ ਸਰਾਹੀ ਗੱਲ ਜਦੋਂ ਕਿਸਾਨ ਦੁਖੀ ਹੈ ਜੀ ਦੁਖੀੰਦਾ ਜਦੋਂ ਫਸਲ ਪੈਦਾ ਕਰਦਾ ਉਹਦੀ ਫਸਲ ਨਹੀਂ ਬਿਕਦੀ ਉਹਦਾ ਨੁਕਸਾਨ ਤਾਂ ਜਿਹੜਾ ਹੁੰਦਾ ਹੀ ਆ ਤਾਂ ਕੇਂਦਰ ਸਰਕਾਰ ਨੂੰ ਇਹ ਗੱਲ ਮੰਨਣੀ ਚਾਹੀਦੀ ਹੈ ਔਰ ਬਤਾਰੇ ਐਮਐਲਏ ਮੈਂ ਗੱਲ ਕਹਿਣਾ ਕਿ ਮੈਂ ਕਿਸਾਨਾਂ ਦੇ ਨਾਲ ਸੁਰੂ ਤੋਂ ਜਦੋਂ ਐਮਐਲਏ ਨਹੀਂ ਸੀ ਉਹਦੇ ਵੀ ਨਾਲ ਸੁਣੂਗਾ ਨਹੀਂ ਲੱਗਦਾ ਵੀ ਤੁਹਾਡੀ ਸਰਕਾਰ ਦੇ ਖਿਲਾਫ ਧਰਨਾ ਹੋਵੇ ਤੁਸੀਂ ਵੀ ਧਰਨਾ ਚੁਣੋਗੇ ਨਹੀਂ ਨਹੀਂ ਸਰਕਾਰ ਨਹੀਂ ਜਦੋਂ ਮੇਰੀ ਗੱਲ ਸੁਣੇ ਇਹੀ ਲੋਕ ਤਾਂ ਹੈਗੇ ਜਿਨ੍ਹਾਂ ਨੇ ਸਰਕਾਰ ਬਣਾਈ ਹੈ ਜੀ ਇਹੀ ਕਿਸਾਨ ਨੇ ਜਿਹੜੇ ਨੇ ਬੁਰੇ ਹੋ ਕੇ ਵੋਟਾਂ ਪਾਈਆਂ ਨੇ ਜੀ ਇਹੀ ਮਜ਼ਦੂਰ ਨੇ ਜੀ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਤੇ ਜੇ ਇਹਨਾਂ ਦਾ ਦਰਦ ਆ ਤਾਂ ਉਹ ਦਰਦ ਜਿਹੜਾ ਸੁਣ ਕੇ ਉੱਪਰ ਉੱਪਰ ਤੱਕ ਗੱਲ ਜਿਹੜੀ ਆ ਉਹ ਸੈਂਟਰ ਨੂੰ ਸੁਣੀ ਚਾਹੀਦੀ ਹੈ ਜੀ ਦੇਖੋ ਚੰਗੀ ਗੱਲ ਆ ਧਰਨੇ 'ਚ ਆਇਆ ਹੈ ਦੇਖੋ ਧਰਨੇ 'ਚ ਆਉਣਾ ਵੀ ਚਾਹੀਦਾ ਕਿਉਂ ਪਤਾ ਲੱਗੇ ਵੀ ਲੋਕਾਂ 'ਚ ਕਿੰਨਾ ਗੁੱਸਾ ਹੈ ਇਹਦੇ ਕਰਕੇ ਮੰਗਾਂ ਦੇ ਪਰਦੇ ਵੀ ਉੱਥੇ ਜਾ ਕੇ ਅਸੈਂਬਲੀ 'ਚ ਠਾਉਣਾ ਚੰਗੀ ਗੱਲ ਐ ਜੀ ਇਹਦਾ ਵਿਰੋਧੀ ਜਿਹਦੇ ਹੱਕਦਾਰ ਵੀ ਆਉਣਾ ਚਾਹੀਦਾ ਜਿੱਥੇ ਵੀ ਕਿਤੇ ਕੋਈ ਧਰਨਾ ਲੱਗੇ ਕਿਤੇ ਵੀ ਲਾਉਂਦੇ ਜਿੱਥੇ ਇਲਾਕੇ ਉਹਦੇ ਚਾਉਣਾ ਚਾਹੀਦਾ ਇਹ ਜੀ ਸਰ ਖਿਲਾਫ ਧਰਨਾ ਹੋਵੇ ਸਰਕਾਰ ਦੇ ਧਰਨੇ 'ਚ ਹੋਵੇ ਸਰਕਾਰ ਧਰਨੇ 'ਚ ਹੋਵੇ ਸਰਕਾਰ ਤਾਂ ਹੀ ਇਹ ਧਰਨੇ 'ਚ ਹੋਣਗੇ ਤਾਂ ਹੀ ਗੱਲ ਉੱਥੇ ਪਹੁੰਚਾਉਣਗੇ ਤਾਂ ਹੀ ਗੱਲ ਪਹੁੰਚਾਉਣਗੇ ਚੰਗੀ ਗੱਲ ਹੈ